ਸਿਆਣਿਆਂ ਨੇ ਕਿ ਆਜ਼ਾਦੀ ਟੱਬਰਾਂ ਦੇ ਟੱਬਰ ਖਾ ਗਈ ਫਿਰ ਵੀ ਅੱਖਾਂ ਦੇ ਖਾab ਵੀ ਰਹੀ ਅਸੀਂ ਹੋਰ ਤਾਂ ਕੰਮ ਕੋਈ ਨਹੀਂ ਕਰਨਾ ਅਸੀਂ ਵਾਜੇ ਵਜਾਉਣੇ ਨੇ 14 ਅਗਸਤ ਤੇ 15 ਅਗਸਤ ਤੇ ਵੀ ਕਿਉਂਕਿ ਸਾਡੇ ਆਪ ਦੇ ਸਾਡੀ ਹਕੂਮਤ ਦੇ ਵਾਜੇ ਜਿਹੜੇ ਨੇ ਵਜੇ ਪਏ ਨੇ ਮੈਂ ਕਹਿਣਾ ਕਿ ਤੁਸੀਂ ਵਾਜੇ ਵਜਾਉਣ ਦੇ ਨਾਲ-ਨਾਲ ਜਸ਼ਨ ਮਨਾਉਣ ਦੇ ਨਾਲ-ਨਾਲ ਇਹ ਗੱਲ ਯਾਦ ਜ਼ਰੂਰ ਰੱਖਣੀ ਆ ਕਿ ਵਾਗੇ ਦੀਆਂ ਤਾਰਾਂ ਥੱਲੇ 20 ਲੱਖ ਪੰਜਾਬੀਆਂ ਦੀ ਲਾਸ਼ ਪਈ ਹੋਈ ਆ ਇਸ ਪੰਜਾਬ ਦੇ ਖੂਹਾਂ ਵਿੱਚ ਨਹਿਰਾਂ ਵਿੱਚ ਲੱਖਾਂ ਪੰਜਾਬੀਆਂ ਦੀ ਧੀਆਂ ਭੈਣਾਂ ਦੀਆਂ ਇਸ ਤਾਂ ਡੁੱਬੀਆਂ ਪਈਆਂ ਨੇ ਉਹਨਾਂ ਨੂੰ ਤੁਸੀਂ ਯਾਦ ਜ਼ਰੂਰ ਰੱਖਣਾ ਕਿ ਸਾਡੇ ਵੜਕੇ ਉਧਰ ਉੱਠ ਕੇ ਇਧਰ ਆਏ ਸੀ ਆਪਣੀਆਂ ਲੱਖਾਂ ਤੋੜਾਂਗੇ ਜ਼ਮੀਨਾਂ ਜਦਾਦਾਂ ਛੱਡ ਕੇ ਤੇ ਇੱਕ ਆਖਰੀ ਅੱਖ ਆਪਣੇ ਵਤਨ ਨੂੰ ਵੇਖਣ ਲਈ ਉਹ ਸਿੱਕਦੇ ਮਾਰ ਗਏ ਲੇਕਿਨ ਉਹ ਪਿੱਛਾ ਜਾਣ ਸਕੇ ਤੇ ਜਿਹੜੇ ਇਧਰੋਂ ਉੱਠ ਕੇ ਉਧਰ ਗਏ ਸੀ ਉਹ ਇਧਰ ਆ ਨਾ ਸਕੇ ਉਹਨਾਂ ਨੂੰ ਯਾਦ ਜ਼ਰੂਰ ਰੱਖਣਾ ਉਹਨਾਂ ਲਈ ਹੱਕ ਦੇ ਵਿੱਚ ਦਵਾ ਜ਼ਰੂਰ ਕਰਨੀ ਆ ਤੁਸੀਂ ਔਰ ਕਈ ਲੋਕ ਅੱਜ ਉੱਠ ਕੇ ਪਾਕਿਸਤਾਨ ਦੇ ਮਾਮੇ ਬਣੇ ਹੋਏ ਨੇ ਜਿਹੜੇ ਪਾਕਿਸਤਾਨ ਦੇ ਵਿੱਚ ਪਾਕਿਸਤਾਨ ਬਣਨ ਤੋਂ 2 ਸਾਲ ਬਾਅਦ ਟ੍ਰੇਨ ਤੇ ਬਹਿ ਕੇ ਇੱਥੇ ਆਏ ਸੀ ਜਿਨ੍ਹਾਂ ਦੀ ਇੱਕ ਖੂਨ ਦੀ ਛਿੱਟ ਵੀ ਨਹੀਂ ਡਿੱਗੀ ਇਸ ਧਰਤੀ ਤੇ ਉਹ ਲੋਕ ਕਹਿੰਦੇ ਨੇ ਕਿ ਪਾਕਿਸਤਾਨ ਹਮਨੇ ਬਣਾਇਆ ਇਹ ਗੱਲਾਂ ਗਲਤ ਨੇ ਪਾਕਿਸਤਾਨ ਸਿਰਫ ਵਰ ਸਿਰਫ ਪੰਜਾਬੀਆਂ ਦੀਆਂ ਕੁਰਬਾਨੀਆਂ ਦੇ ਨਾਲ ਬਣਿਆ ਪੰਜਾਬ ਬੁਝੜਿਆ ਸੀ ਪੰਜਾਬ ਦੀ ਹਿੱਕ ਤੇ ਲਕੀਰ ਖਿੱਚੀ ਗਈ ਸੀ ਤੇ ਜਾ ਕੇ ਪਾਕਿਸਤਾਨ ਬਣਿਆ ਸੀ ਔਰ ਪੰਜਾਬੀਆਂ ਨੂੰ ਮੇਰੀ ਇੱਕ ਨਸੀਹਤ ਹੈ ਕਿ ਤੁਸੀਂ ਦੁਨੀਆ ਦੇ ਕਿਸੇ ਵੀ ਫੋਰਮ ਤੇ ਪਹੁੰਚਦੇ ਹੋ ਇੰਟਰਨੈਸ਼ਨਲ ਲੈਵਲ ਤੇ ਇੱਕ ਸਵਾਲ ਜ਼ਰੂਰ ਜਾ ਕੇ ਉੱਥੇ ਕਰਿਆ ਕਰੋ ਕਿ ਦੁਨੀਆ ਦਾ ਸਭ ਤੋਂ ਵੱਡਾ ਹੌਲੂਕਾਸ ਪੰਜਾਬੀਆਂ ਦਾ ਕੀਤਾ ਗਿਆ ਸੀ 20 ਲੱਖ ਪੰਜਾਬੀ ਮਾਰੇ ਗਏ ਸੀ ਕਰੋੜਾਂ ਪੰਜਾਬੀ ਉਜਾੜੇ ਗਏ ਸੀ ਉਹ ਕਿੰਨੇ ਕਰਵਾਇਆ ਸੀ ਕਿਉਂ ਕਰਵਾਇਆ ਸੀ ਉਹਦੀ ਮਾਫੀ ਸਾਡੇ ਕੋਲੋਂ ਕੌਣ ਮੰਗੇਗਾ ਬ੍ਰਿਟਿਸ਼ ਸਰਕਾਰ ਮੰਗੇਗੀ ਜਾਂ ਬ੍ਰਿਟਿਸ਼ ਸਰਕਾਰ ਦੇ ਇੱਥੇ ਬੈਠੇ ਇੱਕ ਆਠੇ ਗੋਰੇ ਨੇ ਜਿਹੜੇ ਉਹ ਮੰਗਣਗੇ ਉਹਦੀ ਮਾਫੀ ਕੌਣ ਮੰਗੇਗਾ ਇਹ ਗੱਲਾਂ ਸਾਨੂੰ ਕਰਨੀਆਂ ਚਾਹੀਦੀਆਂ ਨੇ ਯੁੱਧੀਆਂ ਦਾ 4 ਲੱਖ ਬੰਦਾ ਮਰਿਆ ਇਸ ਤੋਂ ਨਾ ਦੁਨੀਆ ਨੂੰ ਅੱਜ ਵਕਤ ਪਾਇਆ ਹੋਇਆ ਤੇ ਸਾਡਾ 20 ਲੱਖ ਮਰਿਆ ਸਾਨੂੰ ਇਸ ਚੀਜ਼ ਦਾ ਦੁੱਖ ਹੀ ਕੋਈ ਨਹੀਂਗਾ ਅਸਾਸ ਹੀ ਕੋਈ ਨਹੀਂਗਾ ਅਸੀਂ ਵਾਜੇ ਵਜਾਉਣ ਤੇ ਤੂਤੀਆਂ ਵਜਾਉਣ ਤੇ ਲੱਗੇ ਹੋਏ ਆ ਉਹ ਖੁਸ਼ੀਆਂ ਅਲੱਗ ਨੇ ਲੇਕਿਨ ਕੌਮਾਂ ਹਮੇਸ਼ਾ ਆਪਣੀ ਕੁਰਬਾਨੀ ਦੇਣ ਵਾਲੇ ਲੋਕਾਂ ਨੂੰ ਯਾਦ ਰੱਖਦੀਆਂ ਨੇ ਚਾਹੇ ਉਹਨਾਂ ਕਿਸੇ ਕਬੀਲੇ ਵਾਸਤੇ ਕਿਸੇ ਕੌਮ ਵਾਸਤੇ ਜਾਂ ਕਿਸੇ ਵਤਨ ਵਾਸਤੇ ਕੁਰਬਾਨੀ ਦਿੱਤੀ ਹੈ ਉਹ ਲੋਕ ਉਹਨਾਂ ਨੂੰ ਭੁੱਲ ਗਏ ਨਹੀਂ ਹੁੰਦੇ ਹਮੇਸ਼ਾ ਇਹ ਜਾਗਦੀਆਂ ਜ਼ਮੀਰਾਂ ਦੀ ਗੱਲ ਹੁੰਦੀ ਹੈ ਜਾ